ਜੇਕਰ ਤੁਸੀਂ ਇਸ ਰੂਟ ਤੇ ਜਾਣ ਦੀ ਸੋਚ ਰਹੇ ਹੋ ਜਾਂ ਜਾਣ ਦੀ ਤਿਆਰੀ ਵਿੱਚ ਹੋ ਤਾਂ ਠਹਿਰ ਜਾਓ, ਪਹਿਲਾਂ ਇਸ ਬ੍ਰਿਜ ਦੀਆਂ ਤਸਵੀਰਾਂ ਦੇਖ ਲਓ ਜੋ ਕਿ ਰਾਹਗੀਰਾਂ ਨੇ ਬਣਾਈਆਂ ਹਨ। ਓਵਰਬ੍ਰਿਜ ਤੇ ਲੋਹੇ ਦੇ ਜੁਆਇੰਟ ਦਾ ਇੱਕ ਹਿੱਸਾ ਵੱਖ ਹੋ ਗਿਆ ਹੈ। ਉੱਪਰੋਂ ਲੰਘ ਰਹੇ ਰਾਹਗੀਰਾਂ ਨੇ ਪੁਲ ਨੂੰ ਲੈ ਕੇ ਚਿੰਤਾ ਜ਼ਾਹਿਰ ਕਰਦਿਆਂ ਦੱਸਿਆ ਹੈ ਕਿ ਇਸ ਪੁਲ ਦੀ ਹਾਲਤ ਖਸਤਾ ਹੋ ਚੁੱਕੀ ਹੈ, ਕਦੇ ਵੀ ਕਿਸੇ ਵੇਲੇ ਵੀ ਭਾਣਾ ਵਾਪਰ ਸਕਦਾ ਹੈ। ਬਿਨਾਂ ਸਕਿਪ ਕੀਤੇ ਪੂਰੀ ਵੀਡੀਓ ਦੇਖੋ ਤੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰ ਦਿਓ ਤਾਂ ਜੋ ਹੋਰ ਲੋਕਾਂ ਦਾ ਤੇ ਤੁਹਾਡਾ ਬਚਾਅ ਹੋ ਸਕੇ।
ਇਹ ਜਿਹੜੀ ਪੁਲ ਦੀ ਖਸਤਾ ਹਾਲਤ ਹੋ ਰਹੀ ਹੈ, ਇਹ ਪ੍ਰਸ਼ਾਸਨ ਬੜਾ ਬੇਧਿਆਨ ਹੋਇਆ। ਆਪਣੇ ਨੇੜੇ ਹੀ ਪੀ ਡਬਲਯੂ ਡੀ ਦਾ ਦਫ਼ਤਰ ਹੈ, ਜਿੱਥੇ ਆਪਾਂ ਖੜ੍ਹੇ ਹਾਂ ਪੁਲ ਦੇ ਨੇੜੇ ਹੀ, ਇੱਥੇ ਪੀ ਡਬਲਯੂ ਡੀ ਐਕਸ਼ਨ ਦਾ ਦਫ਼ਤਰ ਹੈ, ਹੋਰ ਕਿੰਨੇ ਲੋਕ ਲੰਘਦੇ ਨੇ। ਜੋ ਤੁਸੀਂ ਆ ਦੇਖ ਰਹੇ ਹੋ, ਇਹ ਤਾਂ ਲ- ਇੱਕ ਤਾਂ ਲੋਕਾਂ ਦੇ ਟਾਇਰ ਹੀ ਪਾੜੇ, ਇਹ ਬਹੁਤ ਵੱਡਾ ਹਾਦਸਾ ਵਾਪਰ ਸਕਦਾ ਹੈ, ਕਿਉਂਕਿ ਜਿਹੜੀ ਇੱਧਰਲੀ ਰਾਜਸਥਾਨ ਦੀ ਬੈਲਟ ਹੈ, ਇੱਧਰੋਂ ਗੋਬਿੰਦਗੜ੍ਹ ਤੋਂ ਹੋਰ ਸਾਰੇ ਲੋਕ ਦਿਨ ਰਾਤ ਬਹੁਤ ਆਵਾਜਾਈ ਹੈ, ਇਹ ਬਹੁਤ ਵੱਡਾ ਹਾਦਸਾ ਵਾਪਰ ਸਕਦਾ ਹੈ ਤੇ ਜਾਨੀ ਤੇ ਮਾਲੀ ਨੁਕਸਾਨ ਵੀ ਹੋ ਸਕਦਾ ਹੈ। ਪੰਜਾਬ ਸਰਕਾਰ ਵੱਲੋਂ ਇਸ ਜੋ ਸੜਕ ਹੈ, ਜਿਹੜੀ ਪਹਿਲਾਂ ਟੋਲ ਰੋਡ ਸੀ, ਟੋਲ ਰੋਡ ਬੰਦ ਹੋਣ ਤੋਂ ਬਾਅਦ ਪਿਛਲੇ ਦੋ ਸਾਲਾਂ ਤੋਂ ਇਹਦੀ ਕੋਈ ਰਿਪੇਅਰ ਨਹੀਂ। ਜਿਵੇਂ ਭਵਾਨੀਗੜ੍ਹ ਤੋਂ ਗੋਬਿੰਦਗੜ੍ਹ ਤੱਕ ਤੁਸੀਂ ਆਪ ਹੀ ਜਾਂਦੇ ਹੋਵੋਗੇ, ਤੁਸੀਂ ਕਿਸੇ ਨੂੰ ਵੀ ਪੁੱਛ ਲਓ, ਬਹੁਤ ਲੱਖ ਲੱਖ ਡੂੰਘੇ ਟੋਏ ਪਏ ਪਏ ਨੇ, ਬਹੁਤ ਮਾੜੇ ਹਾਲਾਤ ਨੇ ਤੇ ਇੱਥੇ ਕਦੇ ਵੀ ਕੋਈ ਵੀ ਅਣਸੁਖਾਵੀਂ ਘਟਨਾ ਵਾਪਰ ਸਕ- ਸਕਦੀ ਹੈ। ਸੋ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਪੀ ਡਬਲਯੂ ਡੀ ਮਹਿਕਮਾ, ਜਿੱਥੇ ਆਪਾਂ ਨੇੜੇ ਖੜ੍ਹੇ ਹਾਂ, ਇੱਥੇ ਐਕਸ਼ਨ ਸਾਹਿਬ ਦਾ ਦਫ਼ਤਰ ਹੈ, ਕਿ ਇਹਨੂੰ ਜਲਦੀ ਜਲਦੀ ਠੀਕ ਕਰਾਇਆ ਜਾਵੇ ਤਾਂ ਜੋ ਕੋਈ ਵੀ ਜਿਹੜੀ ਮਾੜੀ ਘਟਨਾ ਦਾ ਆਪਾਂ ਇੰਤਜ਼ਾਰ ਨਾ ਕਰੀਏ, ਉਸ ਤੋਂ ਪਹਿਲਾਂ ਹੀ ਇਸ ਨੂੰ ਠੀਕ ਕਰਵਾਇਆ ਜਾਵੇ।
ਮਟੀਰੀਅਲ ਵੀ ਬਾਹਰ ਨਿਕਲ ਗਿਆ?
ਹਾਂਜੀ, ਮਟੀਰੀਅਲ ਬਿਲਕੁਲ ਆਹ ਤੁਹਾਡੇ ਸਾਹਮਣੇ ਹੀ ਪਿਆ ਜੀ, ਐਂਗਲ ਟੁੱਟੇ ਪਏ ਨੇ, ਆਹ ਲੁੱਕ ਨਿਕਲਣੀ ਹੈ, ਇਹ ਅ, ਕਿੰਨਾ ਇਹ 'ਚ ਗੈਪ ਪੈ ਚੁੱਕਿਆ, ਜੋ ਇਹਦਾ ਜੰਕਸ਼ਨ ਦਾ ਨਾਲ ਜੁੜਿਆ ਉਹ 'ਚ ਕਿੰਨਾ ਗੈਪ ਪੈ ਚੁੱਕਿਆ। ਇੱਥੇ ਕਦੇ ਵੀ ਕੋਈ ਵੀ ਮਾੜਾ ਹਾਦਸਾ ਵਾਪਰ ਸਕਦਾ।
ਆਹ ਦੇਖ ਲਓ ਸਰ, ਥੱਲੇ ਵਾਲੀਆਂ ਪੱਤੀਆਂ ਦੇਖਣ ਲੱਗ ਗਈਆਂ ਜੀ ਤੇ ਹਜ਼ਾਰਾਂ ਵਹੀਕਲ ਇੱਥੋਂ ਲੰਘਦੇ ਨੇ, ਕਦੇ ਵੀ ਇਹ ਵੱਡਾ ਹਾਦਸਾ ਹੋ ਸਕਦਾ ਤੇ ਪ੍ਰਸ਼ਾਸਨ ਨੂੰ ਹੋਣਾ ਚਾਹੀਦਾ ਵੀ ਇਹਨੂੰ ਠੀਕ ਕੀਤਾ ਜਾਵੇ। ਤੁਸੀਂ ਦੇਖ ਹੀ ਸਕਦੇ ਹੋ, ਦੇਖੋ ਜੀ ਕਿਵੇਂ ਉਹ ਪੱਥਰ ਲਿਕੜ ਰਹੇ ਨੇ ਇੱਥੋਂ ਜੀ।
ਹੁਣ ਵੀ ਧੜਕ ਰਿਹਾ ਪੁਲ ਜੀ ਬਹੁਤ ਇਹ।
ਹੁਣ ਵੀ ਧੜਕ ਰਿਹਾ ਹੈ ਪੁਲ ਜੀ, ਇਹ ਵਧਣ ਦੀ ਇਹ ਦਿਨੋਂ ਦਿਨ ਹੀ।
ਸਰ, ਹੁਣੇ ਹੀ ਚਲੋ ਪਤਾ ਲੱਗਿਆ ਉਹਦੇ ਬਾਰੇ ਤਾਂ ਸਾਡਾ ਕੰਮ ਆਲਰੇਡੀ ਅਲੋਟਡ ਹੋ ਚੁੱਕਾ ਕੰਪਨੀ ਨੂੰ। ਅਸੀਂ ਕੰਪਨੀ ਤੋਂ ਇਹ ਵਾਲਾ ਜੋ ਰਿਪੇਅਰ ਦਾ ਕੰਮ ਹੈ, ਥੋੜ੍ਹਾ ਪ੍ਰਿਓਰਟੀ 'ਤੇ ਕਰਵਾ ਲਾਂਗੇ ਤਾਂ ਕਿ ਕੋਈ ਸਮੱਸਿਆ ਨਾ ਆਵੇ ਕਿਸੇ ਲੰਘਣ ਵਾਲੇ ਬੰਦੇ ਨੂੰ।
ਕਿੰਨੇ ਕੁ ਟਾਈਮ ਤੱਕ ਹੋ ਜਾਏਗਾ? ਕਿਉਂ ਉਹ ਵੱਧਦਾ ਜਾ ਰਿਹਾ, ਜੇ ਜ਼ਿਆਦਾ ਹੋ ਕੋਈ ਵੱਡਾ ਹਾਦਸਾ ਹੀ ਵਾਪਰ ਸਕਦਾ ਵਾ।
ਸਰ, ਮਤਲਬ ਜਸਟ ਅਸੀਂ ਚਲੋ ਉਹਨਾਂ ਜਲਦੀ ਤਾਲਮੇਲ ਕਰਕੇ ਇਹ ਕੰਮ ਕਰਵਾ ਲੈਂਦੇ ਹਾਂ। ਇੱਕ ਤਾਂ ਸਾਡੇ ਜੋ ਵੀ ਉਹਦੇ ਵਰਕਰ ਹੈ, ਉਹਨਾਂ ਨੂੰ ਇਤਲਾਹ ਦੇ ਦਿੰਦੇ ਹਾਂ ਵੀ ਕੰਮ ਸ਼ੁਰੂ ਕਰ ਦੇਣ ਜਲਦੀ।
ਇਹ ਕਿੰਨੇ ਜਿਹੜੇ
ਰੋਜ਼ਾਨਾ ਕਿੰਨੇ ਕੁ ਵਹੀਕਲ ਇੱਥੋਂ ਯਾਨੀ ਕ੍ਰੋਸ ਕਰਦੇ ਨੇ?
ਵਹੀਕਲ ਤਾਂ ਕਾਫੀ ਹੋਣਗੇ, ਮਤਲਬ ਟੂ ਹੰਡਰਡ ਪਲੱਸ ਤਾਂ ਰੋਜ਼ ਵਹੀਕਲ ਨਿਕਲਦਾ ਹੀ ਹੋਏਗਾ ਇਸ ਥਾਂ ਤੋਂ। ਅਤੇ ਕੋਈ ਨਹੀਂ, ਪ੍ਰਿਓਰਟੀ 'ਤੇ ਅਸੀਂ ਜਲਦੀ ਮਤਲਬ ਇਹਨੂੰ ਕਰਵਾ ਲੈਂਦੇ ਹਾਂ।
ਕੀ ਕਾਰਨ ਹੋ ਸਕਦਾ ਜਿਹੜਾ ਜੁਆਇੰਟ ਜਿਹੜੇ ਹੈਗੇ ਆ ਖਤਮ ਹੋ ਚੁੱਕੇ ਨੇ?
ਨਹੀਂ, ਖਤਮ ਨਹੀਂ, ਬ੍ਰਿਜ ਬਣਨ ਨੂੰ ਤਾਂ ਬਹੁਤ ਦੇਰ ਹੋ ਚੁੱਕੀ ਹੈ, ਲੇਕਿਨ ਕਦੇ ਵੀ ਟਾਈਮ ਦੇ ਹਿਸਾਬ ਨਾਲ ਵੀਅਰਿੰਗ ਟੀਅਰਿੰਗ ਹੋ ਜਾਂਦੀ ਥੋੜ੍ਹੀ, ਉਹਦੇ ਨਾਲ ਕੀ ਐਜ ਥੋੜ੍ਹਾ ਉਹ ਹੋ ਜਾਂਦਾ ਅਤੇ ਰਿਪੇਅਰ ਦੀ ਲੋੜ ਹੁੰਦੀ ਹੈ।
ਤਾਂ ਉਹ ਰਿਪੇਅਰ ਕਰਵਾ ਦਾਂਗੇ ਜੋ ਐਜ਼ ਪਰ ਸਪੈਸੀਫਿਕੇਸ਼ਨ ਹੈ ਡਿਪਾਰਟਮੈਂਟ ਦੀ।
ਦੱਸ ਦਈਏ ਕਿ ਇਹ ਨਾਭਾ ਤੋਂ ਭਵਾਨੀਗੜ੍ਹ ਵਾਲਾ ਓਵਰਬ੍ਰਿਜ ਹੈ, ਜਿਸ ਤੇ ਰੋਜ਼ਾਨਾ ਓਵਰਲੋਡ ਸੈਂਕੜੇ ਹੀ ਵਾਹਨ ਲੰਘਦੇ ਹਨ, ਜਿਸ ਦੇ ਬਾਬਤ ਰਾਹਗੀਰਾਂ ਨੇ ਦੱਸਿਆ ਹੈ ਕਿ ਇਸ ਦੀ ਹਾਲਤ ਖਸਤਾ ਹੋ ਚੁੱਕੀ ਹੈ। ਸੋ ਇਸ ਮੌਕੇ ਉਹਨਾਂ ਨੇ ਪ੍ਰਸ਼ਾਸਨ ਨੂੰ ਇਸ ਬਾਰੇ ਸੂਚਿਤ ਕੀਤਾ ਹੈ ਕਿ ਇਸ ਪੁਲ ਦੀ ਰਿਪੇਅਰ ਕੀਤੀ ਜਾਵੇ। Haqeeqat TV Punjabi ਲਈ ਨਾਭਾ ਤੋਂ ਸੁਖਚੈਨ ਸਿੰਘ ਦੀ ਰਿਪੋਰਟ।